ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸਿਆਣੇ ਕਹਿੰਦੇ ਨੇ ਚੜ੍ਹਦੇ ਸੂਰਜ ਨੂੰ ਸਲਾਮਾਂ ਹੁੰਦੀਆਂ ਨੇ। ਲਗਭਗ 4 ਦਿਨ ਲਗਾਤਾਰ ਪੰਜਾਬ ਦੇ ਸੀਐਮ ਮਾਨ ਸਾਹਿਬ ਫੋਰਟਿਸ ਹਸਪੀਟਲ ਦੇ ਵਿੱਚ ਐਡਮਿਟ ਰਹੇ, ਜਿਹੜਾ ਮੋਹਾਲੀ ਦੇ ਵਿੱਚ ਹੈ। ਕਿਸੇ ਵੀ ਵਿਧਾਇਕ ਮੰਤਰੀ ਨੇ ਕੋਈ ਪੋਸਟ ਨਹੀਂ ਪਾਈ ਸੋਸ਼ਲ ਮੀਡੀਆ ਤੇ, ਨਾ ਹੀ ਉਹਨਾਂ ਨੂੰ ਪੁੱਛਣ ਗਏ, ਕਿਉਂਕਿ ਜੇਰੇ ਇਲਾਜ ਦੇ ਅਧੀਨ ਉਹਨਾਂ ਦਾ ਟ੍ਰੀਟਮੈਂਟ ਕੀਤਾ ਜਾ ਰਿਹਾ ਸੀ। ਲੇਕਿਨ ਸੂਬੇ ਦੇ ਮੰਤਰੀਆਂ ਅਤੇ ਵਿਧਾਇਕਾਂ ਦੀ ਡਿਊਟੀ ਬਣਦੀ ਸੀ ਕਿ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਉਸ ਦੇ ਵਾਸਤੇ ਅਰਦਾਸ ਕਰਨੀ ਜਾਂ ਉਹ ਲੋਕਾਂ ਨੂੰ ਕਹਿਣਾ ਕਿ ਤੁਸੀਂ ਸੂਬੇ ਦੇ ਮੁੱਖ ਮੰਤਰੀ ਵਾਸਤੇ ਅਰਦਾਸ ਕਰੋ। ਇਸ ਨਾਲੋਂ ਤਾਂ ਕਾਂਗਰਸ ਵਾਲੇ ਅਤੇ ਬਿਕਰਮਜੀਤ ਸਿੰਘ ਮਜੀਠੀਆ, ਸੁਖਪਾਲ ਸਿੰਘ ਖਹਿਰਾ ਅਤੇ ਪ੍ਰਗਟ ਸਿੰਘ ਜੋ ਕਾਂਗਰਸ ਪਾਰਟੀ ਦੇ ਵਿਧਾਇਕ ਨੇ, ਉਹੀ ਚੰਗੇ। ਜਿਵੇਂ ਹੀ ਬਾਹਰ ਨਿਕਲੇ, ਅੱਜ ਜਿਵੇਂ ਹੀ ਹਸਪਤਾਲ ਦੇ ਵਿੱਚੋਂ ਹਰੀ ਝੰਡੀ ਮਿਲੀ ਸੂਬੇ ਦੇ ਮੁੱਖ ਮੰਤਰੀ Bhagwant mann ਨੂੰ, ਮੈਂ ਅੱਗੇ ਜਿਵੇਂ ਦੱਸਿਆ ਹੈ, ਚੜ੍ਹਦੇ ਸੂਰਜ ਨੂੰ ਸਲਾਮਾਂ ਹੁੰਦੀਆਂ ਨੇ। ਚੜ੍ਹਦੇ ਸੂਰਜ ਨੂੰ ਸਲਾਮਾਂ ਹੋਣ ਵੀ ਕਿਉਂ ਨਾ, ਕਿਉਂਕਿ ਆਪਣੇ ਇਰਾਦੇ ਤੇ ਅਟਲ ਨੇ, ਅੜ ਗਏ ਨੇ, ਮਾਰੀ ਬੜਕ। ਇੱਕ ਪਾਸੇ ਨਬਜ ਟੋਹ ਰਹੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal, ਨਬਜ ਟੋਈ ਨਹੀਂ ਗਈ, ਪੰਜਾਬੀ ਬੜਾ ਕੁਝ ਕਰ ਦਿੰਦੇ ਨੇ। ਗੁਰਮੀਤ ਸਿੰਘ ਖੁੱਡੀਆਂ, ਕੁਲਤਾਰ ਸਿੰਘ ਸੰਧਵਾਂ ਅਤੇ ਹਰਜੋਤ ਬੈਂਸ, ਜਿੰਨੇ ਵੀ ਵਿਧਾਇਕ ਅਤੇ ਜਿੰਨੇ ਵੀ ਮੰਤਰੀ ਨੇ ਆਮ ਆਦਮੀ ਪਾਰਟੀ ਦੇ ਪੰਜਾਬ ਤੋਂ, ਇੱਕ ਇੱਕ ਕਰਕੇ ਹੁਣ ਸੋਸ਼ਲ ਮੀਡੀਆ ਤੇ ਪੋਸਟਾਂ ਪਾ ਰਹੇ ਨੇ ਅਤੇ ਕਹਿੰਦੇ ਨੇ ਕਿ ਅਸੀਂ ਸੂਬੇ ਦੇ ਮੁੱਖ ਮੰਤਰੀ ਨਾਲ ਹਾਂ। ਉਦੋਂ ਕਿੱਥੇ ਸੀ ਜਦੋਂ ਐਡਮਿਟ ਸੀ? ਪਹਿਲਾਂ ਦਿੱਲੀ ਦੇ ਹਸਪੀਟਲ ਦੇ ਵਿੱਚ ਕੋਈ ਬਿਆਨਬਾਜ਼ੀ ਨਹੀਂ ਕੀਤੀ ਗਈ, ਫਿਰ ਐਡਮਿਟ ਹੋਏ ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚ, ਕੋਈ ਬਿਆਨਬਾਜ਼ੀ ਨਹੀਂ ਕੀਤੀ ਗਈ। ਆਮ ਆਦਮੀ ਪਾਰਟੀ ਦੇ ਵਿਧਾਇਕ ਜਿਹੜੇ ਹੁਣ ਪਹਿਲਾਂ ਖੜ੍ਹੇ ਸੀ ਅਰਵਿੰਦ Kejriwal ਦੇ ਨਾਲ, ਪੰਜ ਫੈਸਲੇ ਲੈ ਗਏ, ਸਿੱਧਾ ਵਜ਼ੀਰ ਬਣਾਏ ਗਏ, ਚਾਰਾਂ ਦੀ ਛੁੱਟੀ ਕੀਤੀ ਗਈ। ਮੁੱਖ ਮੰਤਰੀ ਤੋਂ ਅਲੱਗਾ, ਯਾਨੀ ਕਿ ਪੁੱਠਾ ਜਿਹੜਾ ਗੇੜ ਘੁਮਾਇਆ ਸੀ ਅਰਵਿੰਦ Kejriwal ਨੇ, ਜਿਹੜਾ ਚੱਕਰਵਿਊ ਵਿਛਾਇਆ ਸੀ ਅਰਵਿੰਦ Kejriwal ਨੇ, ਉਹ Kejriwal ਨੂੰ ਰਾਸ ਨਹੀਂ ਆਇਆ। ਇੱਕ ਤਾਂ ਸੂਬੇ ਦੇ ਚਾਰ ਕੋਲੋਂ ਵਜ਼ਾਰਤ ਖੋਹ ਲੈ, ਪੰਜ ਆਪਣੇ ਖਾਸਮ ਖਾਸ ਮੰਤਰੀ ਬਣਾ ਦਿੱਤੇ ਗਏ। ਸੂਤਰ ਦੱਸਦੇ ਨੇ ਕਿ ਉਹਨਾਂ ਕੋਲੋਂ ਕਰੋੜਾਂ ਰੁਪਏ ਦੀ ਫੰਡ ਵੀ ਲਈ ਗਈ ਹੈ। ਸੂਬੇ ਦੇ ਮੁੱਖ ਮੰਤਰੀ ਨੂੰ ਭਿਣਕ ਨਹੀਂ ਸੀ ਕਿ ਕਿਹੜੇ ਮੰਤਰੀ ਬਣਨਗੇ ਅਤੇ ਕਿਹਨਾਂ ਨੂੰ ਹਟਾਇਆ ਜਾਵੇਗਾ। ਜਿਵੇਂ ਹੀ ਹੋਏ, ਅੱਜ ਸੰਦੀਪ ਪਾਠਕ ਜਿਹੜੇ ਅਸਤੀਫਾ ਮੰਗਣ ਚਲੇ ਗਏ, ਲੇਕਿਨ ਕੋਰੀ ਨਾ ਕੀਤੀ, ਬੜਕ ਮਾਰੀ ਗਈ ਸੂਬੇ ਦੇ ਮੁੱਖ ਮੰਤਰੀ ਨੇ ਮਾਨ ਵੱਲੋਂ ਅਰਵਿੰਦ Kejriwal ਨੂੰ, ਬਈ ਮੈਂ ਮੁੱਖ ਮੰਤਰੀ ਹਾਂ, ਮੈਂ ਆਪਣੇ ਪੱਧਰ ਤੇ ਬੜੇ ਵੱਡੇ ਫੈਸਲੇ ਲਵਾਂਗਾ। ਦੱਸ ਦਈਏ ਕੁਲਤਾਰ ਸਿੰਘ ਸੰਧਵਾਂ ਵੀ ਹੱਕ ਵਿੱਚ ਖੜ੍ਹ ਗਏ ਨੇ, ਹਰਪਾਲ ਸਿੰਘ ਚੀਮਾ ਵੀ, ਹਰਜੋਤ ਬੈਂਸ ਵੀ ਅਤੇ ਗੁਰਮੀਤ ਸਿੰਘ ਖੁੱਡੀਆਂ ਵੀ ਜਿਹੜੇ ਨੇ ਹੱਕ ਦੇ ਵਿੱਚ ਖੜ੍ਹ ਗਏ ਨੇ ਸੂਬੇ ਦੇ ਮੁੱਖ ਮੰਤਰੀ Bhagwant mann ਦੇ। ਕੈਬਨਿਟ ਮੀਟਿੰਗ ਬਣਾ ਲਈ ਹੈ, ਰਿਹਾਇਸ਼ ਦੇ ਵਿੱਚ ਮੀਟਿੰਗ ਹੋ ਰਹੀ ਹੈ ਅਤੇ ਅਰਵਿੰਦ Kejriwal ਜੋ ਆਮ ਆਦਮੀ ਪਾਰਟੀ ਦੇ ਕਰਤਾ ਧਰਤਾ ਨੇ, ਸ਼ਾਇਦ ਉਹਨੂੰ ਪੰਜਾਬ ਅਤੇ ਪੰਜਾਬੀਆਂ ਦਾ ਪਤਾ ਨਹੀਂ।
ਜਿਹੜਾ Bhagwant mann ਦੀ ਤੜ ਹੈ, ਜਿਹੜੀ ਬਗਾਵਤ ਹੈ, ਉਸ ਦਾ ਪਤਾ ਨਹੀਂ। Bhagwant mann ਨੇ ਸਾਰੀ ਕਮਾਨ ਹੁਣ ਆਪਣੇ ਹੱਕ ਦੇ ਵਿੱਚ ਲੈ ਲਈ ਹੈ। ਜੋ ਫੈਸਲਾ ਅਰਵਿੰਦ Kejriwal ਨਹੀਂ ਕਰਨਗੇ। ਸੂਤਰ ਇਹ ਵੀ ਦੱਸਦੇ ਨੇ ਕਿ ਜਿਨ੍ਹਾਂ ਨੂੰ ਮੰਤਰੀ ਬਣਾਇਆ ਗਿਆ ਹੈ, ਸ਼ਾਇਦ ਉਹਨਾਂ ਨੂੰ ਹਟਾ ਕੇ ਪੁਰਾਣੇ ਚਾਰ ਮੰਤਰੀ ਲਾਏ ਜਾਣ। ਸੂਤਰ ਇਹ ਵੀ ਦੱਸ ਰਹੇ ਨੇ। ਉਹਨਾਂ ਨੇ ਕਿਹਾ ਜਿਹੜੇ ਫੈਸਲੇ ਹਾਈ ਕਮਾਂਡ ਕਰੇਗੀ, ਉਹਦੇ ਨਾਲ I am not agree, ਮੈਂ ਉਹਨਾਂ ਫੈਸਲਿਆਂ ਦੇ ਨਾਲ, ਉਹਨਾਂ ਡਿਸੀਜਨ ਦੇ ਨਾਲ ਐਗਰੀ ਨਹੀਂ ਹੋਵਾਂਗਾ। ਵੱਡਾ ਫੈਸਲਾ ਲੈ ਕੇ ਸਾਰੇ ਪੰਜਾਬ ਦੇ ਮੰਤਰੀ ਹੁਣ ਬੱਲੇ ਬੱਲੇ ਕਰ ਰਹੇ ਨੇ। ਜਿਵੇਂ ਦੱਸਿਆ ਹੈ ਕਿ ਚੜ੍ਹਦੇ ਸੂਰਜ ਨੂੰ ਸਲਾਮਾਂ ਹੁੰਦੀਆਂ ਨੇ। ਜਦੋਂ ਹਸਪੀਟਲ ਦੇ ਵਿੱਚ ਸੀ, ਕਿਸੇ ਨੇ ਪੁੱਛਿਆ ਨਹੀਂ, ਕਿਸੇ ਨੇ ਕੋਈ ਟਵੀਟ ਨਹੀਂ ਕੀਤਾ, ਕਿਸੇ ਨੇ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਕੋਈ ਪੋਸਟ ਨਹੀਂ ਪਾਈ ਕਿ ਚਲੋ ਬਿਹਤਰੀ ਵਾਸਤੇ ਅਰਦਾਸ ਕਰੀਏ। ਜਿਵੇਂ ਹੀ ਬਾਹਰ ਆਵੇ, ਜਿਵੇਂ ਹੀ ਬੜ੍ਹਕ ਮਾਰੀ, ਜਿਵੇਂ ਕਿਸਾਨਾਂ ਦੇ ਹੱਕ ਦੇ ਵਿੱਚ ਫੈਸਲਾ ਕੀਤਾ, ਸਾਰੇ ਮੰਤਰੀ ਜਿਵੇਂ ਇਕੱਠੀਆਂ ਹੁੰਦੀਆਂ ਨੇ ਮਧੂਮੱਖੀਆਂ, ਛੱਤੇ ਨੂੰ ਦੇਖ ਕੇ ਸਾਰੇ ਇਕੱਠੇ ਹੋ ਗਏ, ਚਿੰਬੜ ਗਏ, ਵਾਹ ਵਾਹ ਕਰ ਰਹੇ ਨੇ। ਕਹਿੰਦੇ ਨੇ ਸਾਡਾ ਆਕਾ ਹੁਣ ਕੌਣ ਹੈ? ਮੁੱਖ ਮੰਤਰੀ। ਅਸੀਂ ਨਹੀਂ ਜਾਣਦੇ ਅਰਵਿੰਦ Kejriwal ਨੂੰ। ਹੁਣ ਜਿਹੜੇ ਫੈਸਲੇ ਹੋਣਗੇ, ਉਹ ਹੋਣਗੇ ਮਨਜ਼ੂਰੀ Bhagwant mann ਦੇ ਨਾਲ, ਚਾਹੇ ਉਹ ਵਿਧਾਨ ਸਭਾ ਦੀਆਂ ਚੋਣਾਂ ਵਿੱਚ ਹੋਣ ਤੇ ਚਾਹੇ ਸਰਪੰਚ ਦੀਆਂ ਚੋਣਾਂ ਵਿੱਚ ਹੋਣ। ਹੁਣ ਕਿੰਤੂ ਪਰੰਤੂ ਨਹੀਂ ਕਰਨਗੇ। ਜਿਹੜੀ ਨਬਜ਼ ਟੋਹ ਰਹੇ ਸੀ ਆਮ ਆਦਮੀ ਪਾਰਟੀ ਦੇ ਕਰਤਾ ਧਰਤਾ ਅਰਵਿੰਦ Kejriwal, ਉਹ ਨਬਜ਼ ਉਹਨਾਂ ਨੂੰ ਪੁੱਠੀ ਪਈ ਹੈ, ਮੂੰਹ ਦੀ ਖਾਣੀ ਪਈ। ਇਵੇਂ ਧਰੇ ਧਰਾਏ ਦਿੱਲੀ ਨੂੰ ਮੁੜ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਨੇ ਫਿਰ ਮਾਰ ਦਿੱਤੀ ਬੜ੍ਹਕ, ਆ ਗਿਆ ਮੈਦਾਨ ਦੇ ਵਿੱਚ, ਵੱਡੇ ਫੈਸਲੇ ਲਾਉਣਗੇ ਆਪਣੇ ਪੱਧਰ ਤੇ। ਅਰਵਿੰਦ Kejriwal ਨੂੰ ਮੂੰਹ ਦੀ ਖਾਣੀ ਪਈ ਹੈ, ਬੜ੍ਹਕ ਵੱਜੀ ਹੈ, ਹੁਣ ਇਹ ਖਾਲੀ ਨਹੀਂ ਜਾਵੇਗੀ। ਹੁਣ ਸੂਬੇ ਦੇ ਮੁੱਖ ਮੰਤਰੀ ਆਪਣੇ ਪੱਧਰ ਤੇ ਵੱਡੇ ਫੈਸਲੇ ਲੈ ਕੇ ਆਪਣੇ ਅਨੁਸਾਰ ਪੰਜਾਬ ਅਤੇ ਪੰਜਾਬ ਦੇ ਹਿੱਤਾਂ ਦੇ ਕੰਮ ਕਰਨਗੇ, ਕਿਉਂਕਿ ਸਾਰੇ ਹੀ ਮੰਤਰੀ ਅਤੇ ਵਿਧਾਇਕ ਇੱਕ ਵਾਰ ਫਿਰ Bhagwant mann ਦੇ ਨਾਲ ਖੜ੍ਹ ਗਏ ਨੇ।